ਜੀ ਹਾਂ ਦੋਸਤੋ, canada ਦੇ ਵਿੱਚ ਰੋਜ਼ ਹਜ਼ਾਰਾਂ ਹੀ ਵਿਦਿਆਰਥੀ ਜੋ ਕਿ ਸਟੱਡੀ ਵੀਜ਼ੇ ਨੂੰ ਲੈ ਕੇ ਜਹਾਜ਼ਾਂ ਚੜ੍ਹਦੇ ਨੇ ਅਤੇ ਆਪਣੀਆਂ ਅੱਖਾਂ ਦੇ ਵਿੱਚ ਬਹੁਤ ਸਾਰੇ ਸੁਪਨੇ ਦੇਖਦੇ ਨੇ ਕਿ ਅਸੀਂ ਉੱਥੇ ਜਾ ਕੇ ਆਪਣੀ ਗਰੀਬੀ ਦੂਰ ਕਰਨੀ ਹੈ, ਘਰ ਦੇ ਹਾਲਾਤ ਠੀਕ ਕਰਨੇ ਨੇ, ਪਰ ਉੱਥੇ ਜਾ ਕੇ ਕੀ ਕੁਝ ਹੁੰਦਾ ਹੈ ਇਹ ਆਪਾਂ ਨੂੰ ਵੀ ਨਹੀਂ ਪਤਾ। ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਬੜੀ ਹੀ ਤੇਜ਼ੀ ਦੇ ਨਾਲ ਘੁੰਮ ਰਹੀ ਹੈ ਕਿ ਕਾਲੇ ਅੰਗਰੇਜ਼ ਜੋ ਨੇ ਉੱਧਰ ਰਹਿੰਦੇ ਨੇ, ਉਹ ਸਾਡੀਆਂ ਪੰਜਾਬੀ ਕੁੜੀਆਂ ਦੇ ਨਾਲ ਕੀ ਕੀ ਹਰਕਤਾਂ ਕਰਦੇ ਨੇ, ਉਹਨਾਂ ਦੇ ਨਾਲ ਜਿਸਮਾਨੀ ਸੰਬੰਧ ਬਣਾਉਂਦੇ ਨੇ ਤੇ ਇੱਥੋਂ ਤੱਕ ਕਿ ਸਾਡੀਆਂ ਕੁੜੀਆਂ ਉੱਥੇ ਗਰਭਵਤੀ ਹੋ ਰਹੀਆਂ ਨੇ, ਸਾਡੀਆਂ ਨਸਲਾਂ ਵਿਗਾੜੀਆਂ ਜਾ ਰਹੀਆਂ ਨੇ। ਪੂਰੀ ਗੱਲਬਾਤ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਹੁਣ ਆਪਾਂ ਗੱਲ ਕਰੀਏ ਪੰਜਾਬੀਆਂ ਦੀ ਗੈਰਤ ਦੇ ਬਾਰੇ, ਪੰਜਾਬੀਆਂ ਦੀ ਜੁਰਤ ਦੇ ਬਾਰੇ। ਹੁਣ ਪੰਜਾਬੀ ਅਸੀਂ ਇੰਨੇ ਗੈਰਤ ਵਾਲੇ ਹੁੰਦੇ ਹਾਂ, ਇੰਨੇ ਅਣਖ ਵਾਲੇ ਹੁੰਦੇ ਹਾਂ ਕਿ ਆਪਣੀ ਜੋ ਜਵਾਨ ਧੀ ਹੁੰਦੀ ਹੈ ਨਾ, ਆਪਾਂ ਦੁਕਾਨ ਤੋਂ ਕੋਈ ਸੌਦਾ ਪੱਤਾ ਲੈਣ ਨਹੀਂ ਭੇਜਦੇ ਉਸ ਨੂੰ। ਪਤਾ ਆਪਾਂ ਕੀ ਸੋਚਦੇ ਹਾਂ ਕਿ ਜ਼ਮਾਨਾ ਬਹੁਤ ਮਾੜਾ ਹੈ। ਅਸੀਂ ਬਾਜ਼ਾਰ 'ਚ ਉਸਨੂੰ ਇਕੱਲਿਆਂ ਨਹੀਂ ਭੇਜਦੇ, ਆਪਾਂ ਖੁਦ ਛੱਡ ਕੇ ਆਉਂਦੇ ਹਾਂ ਉਸਨੂੰ, ਚਾਹੇ ਉਸਨੂੰ ਕਾਲਜ ਛੱਡਣਾ ਜਾਂ ਕੁਛ ਵੀ ਛੱਡਣਾ ਹੈ, ਕਹਿੰਦੇ ਹਾਂ ਵੀ ਜ਼ਮਾਨਾ ਬਹੁਤ ਮਾੜਾ ਹੈ। ਪਰ ਉਸ ਵਕਤ ਜ਼ਮਾਨਾ ਚੰਗਾ ਕਿਹੜੇ ਵੇਲੇ ਹੋ ਜਾਂਦਾ ਹੈ? ਜਦੋਂ ਆਪਾਂ ਆਪਣੀਆਂ ਇਕੱਲੀਆਂ ਇਕੱਲੀਆਂ ਧੀਆਂ ਨੂੰ ਸੱਤ ਸਮੁੰਦਰ ਪਾਰ canada ਭੇਜ ਦਿੰਦੇ ਹਾਂ ਅਤੇ ਉੱਥੇ ਜਾ ਕੇ ਉਹ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀਆਂ ਨੇ, ਉਹ ਵੀ ਕਿਹਨਾਂ ਦੇ ਨਾਲ? ਕਾਲਿਆਂ ਦੇ ਨਾਲ। ਆ ਕੁਛ ਵੀਡੀਓ ਅਸੀਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾਵਾਂਗੇ ਕਿ ਕਾਲੇ ਅੰਗਰੇਜ਼ਾਂ ਦੇ ਨਾਲ ਫੋਟੋਆਂ ਪਾਉਂਦੀਆਂ ਨੇ ਸਾਡੀਆਂ ਪੰਜਾਬੀ ਧੀਆਂ। ਕਿਸੇ ਸਮੇਂ ਦੇ ਵਿੱਚ ਪੰਜਾਬੀ ਸਰਦਾਰਾਂ ਦੇ ਨਾਲ ਫੋਟੋਆਂ ਖਿਚਵਾਉਂਦੀਆਂ ਹੁੰਦੀਆਂ ਸੀ ਕੁੜੀਆਂ ਅਤੇ ਮਾਣ ਮਹਿਸੂਸ ਕਰਦੀਆਂ ਸੀ ਕਿ ਅੱਜ ਅਸੀਂ ਸਰਦਾਰ ਮੁੰਡੇ ਦੇ ਨਾਲ ਫੋਟੋ ਖਿਚਾਈ। ਅਤੇ ਹੁਣ ਸਰਦਾਰਾਂ ਨੂੰ ਤਾਂ ਛੱਡਤਾ ਇਹਨਾਂ ਨੇ, ਫੋਟੋਆਂ ਖਿਚਾ ਰਹੀਆਂ ਨੇ ਕਾਲਿਆਂ ਦੇ ਨਾਲ, ਉਹ ਵੀ ਬੜੇ ਮਾਣ ਦੇ ਨਾਲ, ਅਤੇ ਥੱਲੇ ਐਂ ਲਿਖਦੀਆਂ ਮਾਈ ਨਿਊ ਫਰੈਂਡ ਕਾਲਾ। ਸ਼ਰਮ ਆਉਣੀ ਚਾਹੀਦੀ ਸਾਨੂੰ ਪੰਜਾਬੀਆਂ ਨੂੰ, ਅਸੀਂ ਖਤਮ ਹੋ ਚੁੱਕੇ ਹਾਂ ਅੰਦਰੋਂ, ਸਾਡੀਆਂ ਨਸਲਾਂ ਬਰਬਾਦ ਕਰ ਦਿੱਤੀਆਂ ਇਹਨਾਂ ਲੋਕਾਂ ਨੇ। ਹਜੇ ਵੀ ਜੇਕਰ ਨਾ ਸੰਭਲੇ, ਦੇਖੋ ਸੰਭਲ ਸਕਦਾ ਹੈ ਸਭ ਕੁਝ, ਮਾਮਲਾ ਸਹੀ ਹੋ ਸਕਦਾ ਹੈ, ਪਰ ਉਸ ਦੇ ਲਈ ਆਪਾਂ ਨੂੰ ਸੰਭਲਣਾ ਜ਼ਰੂਰੀ ਹੈ। ਹਜੇ ਵੀ ਜੇਕਰ ਨਾ ਸੰਭਲੇ ਤਾਂ ਆਉਣ ਵਾਲਾ ਵਕਤ ਬਹੁਤ ਮਾੜਾ ਹੋਵੇਗਾ। ਘਰੇ ਬੈਠ ਕੇ ਇਸ ਵੀਡੀਓ ਨੂੰ ਦੇਖ ਕੇ ਗੌਰ ਜ਼ਰੂਰ ਕਰਿਓ ਕਿ ਅਸੀਂ ਕਰ ਕੀ ਰਹੇ ਹਾਂ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਜੋ ਹੈ ਉਹ ਹਰ ਕਿਸੇ ਤੱਕ ਬੜੀ ਆਸਾਨੀ ਦੇ ਨਾਲ ਪਹੁੰਚ ਜਾਵੇ। ਧੰਨਵਾਦ।